ਕੀ ਕੁਝ ਇਸ ਰੈਲੀ ਦੇ ਮੰਚ ਤੋਂ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਆਓ ਸੁਣਦੇ ਹਾਂ।
ਅੱਜ ਪੰਜਾਬ ਦਾ ਹਾਲਾਤ ਵੇਖ ਲਓ ਕੀ ਹੈਗੇ ਆ ਕਿ ਕੱਲ੍ਹ ਹੀ ਬੜੀ ਵੱਡੀ ਆਪਣੇ ਵੱਲੋਂ ਜਿਹੜੇ ਕਾਂਗਰਸੀ ਕਹਿੰਦੇ ਸਨ ਕਿ ਬਹੁਤ ਵੱਡਾ ਪ੍ਰੋਗਰਾਮ ਅਸੀਂ ਕਰਨਾ। ਅਖਬਾਰਾਂ 'ਚ ਵੀ ਇਹ ਗੱਲ ਆਈ ਹੈ ਕਿ ਵੱਡਾ ਤਾਂ ਪ੍ਰੋਗਰਾਮ ਵੀ ਇੰਨਾ ਨਹੀਂ ਹੋਇਆ ਜਿੰਨੀ ਉਹਨਾਂ ਨੂੰ ਆਸ ਸੀ, ਤੇ ਅੱਜ ਆਪਣੇ ਇਕੱਠ 'ਚ ਜੋਸ਼ ਵੀ ਵੇਖਣ ਨੂੰ ਮਿਲ ਰਿਹਾ। ਤੇ ਅੱਜ ਦੀ ਅਖਬਾਰ ਪੜ੍ਹ ਲਓ, ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮਜ਼ ਤੇ ਗੱਲ ਲਿਖੀ ਹੈ ਕਿ ਕੱਲ੍ਹ ਵਾਲੇ ਇਕੱਠ 'ਚ ਕੋਈ ਜੋਸ਼ ਨਹੀਂ ਸੀ। ਸਰਕਾਰੀ ਬੱਸਾਂ ਲਾਈਆਂ ਗਈਆਂ, ਕਰੋੜਾਂ ਰੁਪਈਆ ਖਰਚ ਕਰਕੇ ਕਈ ਡਰਾਈਵਰਾਂ ਦੇ ਵੀ ਇੰਟਰਵਿਊ ਹੋਏ, ਮਾਝਾ ਮਾਲਵਾ ਦੁਆਬਾ ਤੋਂ ਇਕੱਠ ਕਰਕੇ ਉੱਥੇ ਪ੍ਰੋਗਰਾਮ ਕੀਤਾ, ਮਗਰ ਕੰਮ ਫਿੱਕਾ ਪੈ ਗਿਆ। ਰਾਹੁਲ ਗਾਂਧੀ ਜੀ ਕੀ ਕਹਿ ਰਹੇ ਸਨ? ਕਹਿੰਦੇ ਜੀ ਆਪਣਾ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦਾ ਨਾਂ ਲੈ ਕੇ ਕਹਿੰਦੇ ਕਿ ਇਹ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ ਗਾਂਧੀ ਜੀ, ਰਾਹੁਲ ਗਾਂਧੀ ਨੂੰ ਕਿ ਫਿਰ ਇੰਦਰਾ ਗਾਂਧੀ ਚੱਲੀ ਸੀ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ? ਅੱਜ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਸ਼੍ਰੀ ਹਰਮੰਦਰ ਸਾਹਿਬ ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ, ਜਿੱਥੇ ਹਰੇਕ ਦੇ ਸਤਿਕਾਰ ਦੀ ਗੱਲ ਹੋਈ ਹੈ, ਜੇ ਉਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕਿਸੇ ਨੇ ਕੀਤੀ ਅੱਜ ਤੱਕ, ਤੇ ਅਹਿਮਦ ਸ਼ਾਹ ਅਬਦਾਲੀ, ਜ਼ਕਰੀਆ ਖਾਂ ਤੇ ਆਜ਼ਾਦ ਹਿੰਦੁਸਤਾਨ 'ਚ ਇੱਕੋ ਲੀਡਰ ਹੋਇਆ, ਉਹ ਇੰਦਰਾ ਗਾਂਧੀ ਹੋਈ ਹੈ, ਜਿਹਨੇ ਸ਼੍ਰੀ ਹਰਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਸਿੱਟ ਕੇ ਉੱਥੇ ਅਟੈਕ ਕਰਾਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਤੇ ਆ ਕੇ ਪੋਤਰਾ ਭਾਸ਼ਣ ਦਿੰਦਾ ਸੀ ਤੇ ਮੈਨੂੰ ਫਿਰ ਉਹੀ ਗੱਲ ਯਾਦ ਆ ਗਈ। ਮੈਂ ਕਿਹਾ ਵਾਕਈ ਇਹ ਕਾਂਗਰਸ ਨੇ ਹੁਣ ਇਹਨੂੰ ਪਿੱਛੇ ਕਰਤਾ ਤੇ ਇਹਦੀ ਭੈਣ ਨੂੰ ਅੱਗੇ ਇਸੇ ਲਈ ਲਿਆਉਂਦੇ ਆ ਕਿ ਜਦ ਇਹ ਜੀ ਝੂਠੀਆਂ ਗੱਲਾਂ ਪੰਜਾਬ 'ਚ ਆ ਕੇ ਕਰਦੇ ਆ ਤੇ ਇਹਨੂੰ ਉਹਨਾਂ ਨੂੰ ਕੋਈ ਪੁੱਛਣ ਵਾਲਾ ਬਣੇ ਕਿ ਤੁਸੀਂ ਬੜੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲੇ ਸੋ। ਅੱਜ ਸਿੱਧੂ ਸਾਹਿਬ ਕੱਲ ਕਹਿੰਦੇ ਸੀ, ਆ 2-3 ਦਿਨ ਪਹਿਲਾਂ ਆਇਆ, ਮੈਂ ਵਧਾਈ ਦਿੰਦਾ ਇੰਡੀਅਨ ਏਅਰ ਫੋਰਸ ਨੂੰ ਕਿ ਜੋ ਦਹਿਸ਼ਤਗਰਦੀ ਦਾ ਮਾਹੌਲ ਬੜੇ ਲੰਮੇ ਸਮੇਂ ਤੋਂ ਦੇਸ਼ 'ਚ ਫੈਲਾਇਆ ਜਾ ਰਿਹਾ ਸੀ, 48 ਸਾਲਾਂ ਬਾਅਦ ਜਾ ਕੇ ਉਹਦਾ ਹਿਸਾਬ ਕਿਤਾਬ ਕਿਤੇ ਪਾਕਿਸਤਾਨ ਨਾਲ ਚੁਕਤਾ ਕਰਨ ਦਾ ਕੰਮ ਸਾਡੀ ਇੰਡੀਅਨ ਏਅਰ ਫੋਰਸ ਨੇ ਕੀਤਾ। ਮੇਰਾ ਸਲਾਮ ਹੈ ਵਿੰਗ ਕਮਾਂਡਰ ਅਭਿਨੰਦਨ ਵਰਗਿਆਂ ਨੂੰ। ਇਹ ਜਿੰਨੇ ਵੀ ਏਅਰ ਫੋਰਸ ਦੇ ਪਾਇਲਟ ਆ ਉਹਨਾਂ ਨੂੰ ਮੇਰੀ ਬੇਨਤੀ ਆ ਅਗਲੀ ਵਾਰੀ ਜਦ ਜਾਣਾ ਹੋਊਗਾ ਪਾਕਿਸਤਾਨ, ਕਿਉਂਕਿ ਸਿੱਧੂ ਬਿਆਨ ਦੇ ਦਿੰਦਾ, ਪਤਾ ਨਹੀਂ ਕਹਿੰਦਾ ਬੰਮ ਉੱਥੇ ਦਹਿਸ਼ਤਗਰਦਾਂ ਤੇ ਸਿੱਟ ਕੇ ਆਏ ਆ ਕਿ ਦਰਖਤਾਂ ਤੇ ਸਿੱਟ ਕੇ ਆਇਆ। ਅਗਲੀ ਵਾਰੀ ਇਹਨੂੰ ਪਿਓ ਦੇ ਪੁੱਤ ਨੂੰ ਜਹਾਜ਼ ਦੇ ਅੱਗੇ ਹੀ ਬੰਨ ਕੇ ਲੈ ਕੇ ਜਾਇਓ, ਨਾਲੇ ਵੇਖ ਲੂ ਉੱਥੇ ਕਿ ਬੰਮ ਸਹੀ ਟਿਕਾਣੇ ਸਿੱਟ ਕੇ ਡਿੱਗਿਆ ਕਿ ਨਹੀਂ ਡਿੱਗਿਆ। ਨਹੀਂ ਤਾਂ ਜੇ ਮੁੜ ਆਊਗਾ ਤੇ ਤਾਂ ਵੀ ਚੰਗਾ, ਜੇ ਨਹੀਂ ਮੁੜਿਆ ਤੇ ਕਈ ਕਾਂਗਰਸੀ ਵੀ ਮਗਰੋਂ ਸੌਖੇ ਹੋ ਜਾਣਗੇ। ਜਿਹੜੇ ਪਾਕਿਸਤਾਨ ਦੀ ਬੋਲੀ ਬੋਲ ਰਿਹਾ ਉਹ ਮੈਂ ਉਹਨੂੰ ਕੋਈ ਚੰਗਾ ਨਹੀਂ ਸਮਝਦਾ। ਅੱਜ ਸਾਡੀਆਂ ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹਾਦਤ ਦਾ ਸਤਿਕਾਰ ਹੋਣਾ ਚਾਹੀਦਾ। ਲੱਖਾਂ ਲੋਕਾਂ ਨੇ ਇਸ ਧਰਤੀ ਦੀ ਡੈਮੋਕ੍ਰੇਸੀ, ਲੋਕਤੰਤਰ ਬਹਾਲ ਰਵੇ, ਹਿਫਾਜ਼ਤ ਰਵੇ, ਉਹਨਾਂ ਨੇ ਸ਼ਹਾਦਤ ਦੇਤੀ ਆ। ਤੇ ਕੁਝ ਲੀਡਰ ਅੱਜ ਚੱਲ ਕੇ ਯਾਰ ਦਿਲਦਾਰ ਜਨਰਲ ਬਾਜਵੇ ਦੀ ਬੋਲੀ ਬੋਲਣ, ਇਹ ਸ਼ੋਭਦਾ ਨਹੀਂ। ਸਾਡਾ ਫਰਜ਼ ਬਣਦਾ ਕਿ ਅਸੀਂ ਆਪ ਦੇ ਬਹਾਦਰ ਵੀਰਾਂ ਪਿੱਛੇ, ਉਹਨਾਂ ਬਹਾਦਰ ਜਵਾਨਾਂ ਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦਾ ਸਤਿਕਾਰ ਕਰੀਏ।